ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੰਤ Ranjit singh dhadrian wale ਬਹੁਤ ਯਾਨੀ ਇੱਕ ਰੌਲਾ ਪਿਆ ਸੀ ਪਿੱਛੇ ਜੇ, ਤਾਂ ਉਹ ਰੌਲਾ ਬਹੁਤ ਸਿਖਰਾਂ ਤੇ ਪਹੁੰਚਿਆ ਸੀ, ਜਿਹੜਾ ਕਿ 2012 ਦਾ ਇੱਕ ਕੇਸ ਪੈਂਦਾ Ranjit singh dhadrian wale ਸੰਤ ਤੇ। ਤੇ ਅੱਗੋਂ ਫਿਰ Ranjit singh dhadrian wale ਦੀ ਇੱਕ ਵੀਡੀਓ ਪੈਂਦੀ ਹੈ ਉਹਨਾਂ ਦੇ ਆਪਣੇ ਚੈਨਲ ਤੇ, ਜਿਹਦੇ ਵਿੱਚ ਉਹਨਾਂ ਨੇ ਇੱਕ ਸਫਾਈ ਦਿੱਤੀ ਸੀ ਆਪਣੇ ਚੈਨਲ ਤੇ ਇੱਕ ਵੀਡੀਓ ਪਾ ਕੇ। ਤਾਂ ਉਹਨਾਂ ਨੇ ਕੀ ਕਿਹਾ ਸੀ ਕਿ ਮੈਂ ਯਾਨੀ ਨਿਰਦੋਸ਼ ਹਾਂ, ਚਾਹੇ ਮੇਰੀ ਅਮਰੀਕਾ ਤੱਕ ਦੀਆਂ ਮਸ਼ੀਨਾਂ ਦੇ ਵਿੱਚ ਦੀ ਜਾਂਚ ਕਰਵਾ ਲਓ, ਚਾਹੇ ਸੀਬੀਆਈ ਜਾਂਚ ਕਰੇ, ਚਾਹੇ ਕੋਈ ਮਰਜ਼ੀ ਮਹਿਕਮਾ, ਵੱਡੇ ਤੋਂ ਵੱਡਾ ਮਹਿਕਮਾ, ਏਜੰਸੀ ਕੋਈ ਵੀ ਮੇਰੀ ਜਾਂਚ ਕਰੂਗਾ ਤਾਂ ਮੈਂ ਨਿਰਦੋਸ਼ ਪਾਇਆ ਜਾਊਂਗਾ। ਪਰ ਮੈਂ ਤੁਹਾਨੂੰ ਅੱਜ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਕਿ ਕੁੜੀ ਦਾ ਵੀਡੀਓ ਹੈ, ਬਹੁਤ ਪੁਰਾਣੀ ਵੀਡੀਓ ਦਾ ਖੁਲਾਸਾ ਕੈਮਰੇ ਦੇ ਸਾਹਮਣੇ। ਔਰ ਮੈਂ ਤੁਹਾਨੂੰ ਇਹ ਕੁੜੀ ਦਾ ਵੀਡੀਓ ਸੁਣਾਉਂਗਾ, ਪੂਰੀ ਵੀਡੀਓ ਸੁਣਾਉਂਗਾ ਕਿ ਆਖਰ ਕੁੜੀ ਨੇ ਆਪਣੇ ਬੰਨੀਓਂ ਯਾਨੀ ਢੱਡਰੀਆਂ ਵਾਲੇ ਸੰਤ ਨੂੰ ਕੀ ਕਿਹਾ। ਬਹੁਤ ਸਾਰਾ ਮਾਮਲਾ ਵੱਡਾ ਹੋ ਗਿਆ ਸੀ, ਕੋਰਟ ਦੇ ਵਿੱਚ ਹਲੇ ਤੇ ਕੇਸ ਪਿਆ, ਪੈਂਡਿੰਗ ਪਿਆ, ਬਹੁਤ ਸਾਰੀ ਯਾਨੀ ਉਹਦੇ ਉੱਤੇ ਜਾਂਚ ਵੀ ਹੋ ਰਹੀ ਹੈ। ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਉਸ ਤੇ ਬਹੁਤ ਵੱਡੇ ਪੱਧਰ ਤੇ ਜਾਂਚ ਵੀ ਹੋ ਰਹੀ ਹੈ ਕਿ ਸੰਤ Ranjit singh dhadrian wale ਸੰਤ ਨੇ ਜੋ ਕਿ ਉਹ ਕੁੜੀ ਦੇ ਨਾਲ ਵਾਪਰੀ ਘਟਨਾ 2012 ਦੇ ਵਿੱਚ ਗੇਟ ਦੇ ਸਾਹਮਣੇ ਕਹਿੰਦੇ ਵੀ ਉਹਨੇ ਜ਼ਹਿਰ ਖਾ ਲਿਆ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਜਿਹੜਾ ਕਹਿੰਦਾ ਕਿ Ranjit singh dhadrian wale ਨੇ ਸਾਡੇ ਤੇ ਬਹੁਤ ਵੱਡਾ ਪ੍ਰੈਸ਼ਰ ਪਾ ਦਿੱਤਾ ਸੀ, ਬਹੁਤ ਵੱਡੀ ਯਾਨੀ ਸਾਨੂੰ ਇੱਕ ਧਮਕੀ ਦਿੱਤੀ ਸੀ, ਡਰਾਇਆ ਗਿਆ ਸੀ। ਤਾਂ ਹੁਣ Ranjit singh dhadrian wale ਸੰਤ ਆਖਰ ਵਿੱਚੋਂ ਕੀ ਨੇ, ਲੋਕਾਂ ਦੇ ਸਾਹਮਣੇ ਕੀ ਨੇ, ਕਿਹੋ ਜਿਹੀ ਛਵੀ ਸੀ, ਪਰਦੇ ਪਿਛਲਾ ਸੱਚ ਕੀ ਹੈ, ਇਹ ਵੀ ਜਾਣ ਲੈਣਾ ਜ਼ਰੂਰੀ ਹੈ ਪੂਰੀ ਜਨਤਾ ਨੂੰ, ਕਿਉਂਕਿ ਇਕੱਲਾ ਪੰਜਾਬ ਨਹੀਂ, ਮੈਂ ਅਕਸਰ ਬਹੁਤ ਸਾਰਾ ਕੰਮ ਕੀਤਾ Ranjit singh dhadrian wale ਸੰਤ ਦੇ ਇਸ ਮੁੱਦੇ ਤੇ। ਕਿਉਂ? ਕਿਉਂਕਿ ਬਹੁਤ ਵੱਡਾ ਹਾਈਲਾਈਟ ਮੁੱਦਾ ਬਣਿਆ ਪੰਜਾਬ ਦੇ ਅੰਦਰ, ਬਲਕਿ ਮੁਲਕਾਂ ਤੱਕ ਉਹਦੇ ਸਮਰਥਕ ਮੌਜੂਦ ਨੇ, ਪਰ ਇਸ ਨੂੰ ਪੂਰੀ ਜਨਤਕ ਕਰਨੀ ਜ਼ਰੂਰੀ ਸੀ ਗੱਲ। ਬਹੁਤ ਵੱਡੇ ਵੱਡੇ ਆਰੋਪ ਲੱਗੇ ਸੀ ਇਹਨਾਂ ਦੇ ਜਿਹੜੇ ਪਾਰਟਨਰ ਬਿੱਟੂ ਤੇ ਵੀ, ਉਹ ਵੀ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਪ੍ਰੂਫਾਂ ਦੇ ਆਧਾਰ ਤੇ ਇੱਕ ਮੈਂ ਬਹੁਤ ਵੱਡਾ ਸੱਚ ਸਾਹਮਣੇ ਧਰਿਆ ਸੀ। ਤਾਂ ਹੁਣ ਮੈਂ ਤੁਹਾਨੂੰ ਇਹ ਕੁੜੀ ਦਾ ਵੀਡੀਓ ਜਿਹੜਾ ਇਹ ਦਿਖਾਉਣ ਜਾ ਰਿਹਾ ਕੈਮਰੇ ਦੇ ਸਾਹਮਣੇ। ਅਗਰ ਕੁੜੀ ਜਿਹੜੀ ਆਖਰ ਕੁੜੀ ਹੈ ਉਹ ਕੀ ਕਹਿ ਰਹੀ ਹੈ। Ranjit singh dhadrian wale ਸੰਤ ਨੇ ਖੁਦ ਇੱਕ ਆਪਣੇ ਮੂੰਹੋਂ ਕਿਹਾ ਕਿ ਮੈਂ ਨਿਰਦੋਸ਼ ਹਾਂ। ਤਾਂ ਜਿਹੜਾ ਹੁਣ ਕੁੜੀ ਦਾ ਵੀਡੀਓ ਹੈ ਉਹ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਕਿ ਆਖਰ ਕੁੜੀ ਕੀ ਕਹਿ ਰਹੀ ਹੈ। Ranjit singh dhadrian wale ਸੰਤ ਨੇ ਇੱਕ ਵੀਡੀਓ ਪਾ ਕੇ ਨਿਰਦੋਸ਼ ਕਹਿਣ ਦਾ ਯਾਨੀ ਇੱਕ ਬਹੁਤ ਵੱਡਾ ਯਾਨੀ ਆਪਣੇ ਬੰਨੀਓਂ ਇੱਕ ਬਹੁਤ ਵੱਡੀ ਸੱਚਾਈ ਪੇਸ਼ ਕੀਤੀ ਸੀ ਕਿ ਮੈਂ ਨਿਰਦੋਸ਼ ਹਾਂ, ਮੇਰੀ ਚਾਹੇ ਜਿੱਥੇ ਮਰਜ਼ੀ ਜਾਂਚ ਕਰਵਾ ਲਓ, ਮੈਂ 1% ਤੱਕ ਵੀ ਮੇਰੇ ਵਿੱਚ ਦੋਸ਼ ਨਹੀਂ ਪਾਏ ਜਾਣਗੇ। ਪਰ ਹੁਣ ਮੈਂ ਤੁਹਾਨੂੰ ਇਸ ਕੁੜੀ ਦੀ ਵੀਡੀਓ ਸੁਣਾਉਂਗਾ, ਜਿਹੜੀ ਕਿ ਇਹ ਕੁੜੀ ਹੈ ਇਹ ਵੈਸੇ ਬਾਹਰਲੀ ਵਿਦੇਸ਼ੀ ਕੁੜੀ ਕਹਿ ਸਕਦੇ ਆਪਾਂ ਇਹਨੂੰ। ਬਹੁਤ ਵੱਡਾ ਸੱਚ ਇਹ ਆਪਣੇ ਸਾਹਮਣੇ, ਤੁਹਾਡੇ ਸਾਹਮਣੇ ਬੋਲੂਗੀ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹ ਵੀਡੀਓ ਸੁਣਾਊਂਗਾ, ਉਸ ਤੋਂ ਬਾਅਦ ਇਸੇ ਮੁੱਦੇ ਤੇ ਬਹੁਤ ਹੀ ਗੰਭੀਰਤਾ ਦੇ ਨਾਲ ਬਹੁਤ ਵੱਡੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਜ਼ਰੂਰੀ ਨੇ ਪੰਜਾਬ ਦੀ ਜਨਤਾ ਨੂੰ, ਔਰ ਉਹਨਾਂ ਦੇ ਸਮਰਥਕਾਂ ਨੂੰ ਸੁਣ ਲੈਣਾ ਬਹੁਤ ਹੀ ਜ਼ਰੂਰੀ ਹੈ। ਤਾਂ ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਗੱਲ ਕਰੂੰਗਾ ਸਾਂਝੀ। ਸੁਣੋ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਦੇਖੋ, ਕੱਦ ਜਿਹੜਾ ਹੁੰਦਾ ਉਹ ਰੱਬ ਦੇ ਅਖਤਿਆਰ ਹੁੰਦਾ ਹੈ, ਕੋਈ ਮਧਰਾ ਆ ਜਾਂਦਾ, ਕੋਈ ਲੰਮਾ ਬੰਦਾ ਹੋ ਜਾਂਦਾ ਨਾ। ਤੇ ਕੋਈ ਇੱਕ ਮਤਲਬ ਇਹ ਕੱਪੜੇ ਪਾਉਣੇ ਤੁਹਾਡੀ ਆਪਣੀ ਚੁਆਇਸ ਆ, ਮੇਰੀ ਆਪਣੀ ਚੁਆਇਸ ਆ ਨਾ। ਜਿਹੜਾ ਆਪਾਂ ਕਿਸੇ ਦੇ ਕੱਪੜੇ ਕਹਿਣਾ, ਦੇਖੋ ਕੱਪੜੇ ਕੈਸੇ ਪਾਏ ਆ, ਫਲਾਨਾ ਕੈਸੇ ਹੋਇਆ, ਜੇ ਤੁਹਾਡੀ ਚੁਆਇਸ ਆ, ਤੁਸੀਂ ਕਦੀ ਨੀਲਾ ਕੋਟ ਪਾਉਣੇ, ਕਦੀ ਕਾਲਾ ਪਾਉਣੇ, ਕਦੀ ਹਰਾ ਪਾਉਣੇ, ਇਹ ਅਗਲੇ ਕੱਪੜੇ ਚੁਆਇਸ ਹੁੰਦੀ ਅਗਲੇ ਦੀ ਆਪਣੀ।
ਹੋਲਡ ਔਨ, ਇੱਕ ਸੈਕਿੰਡ, ਹੋਲਡ ਕਰੋ, ਹੋਲਡ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਸੰਤ Ranjit singh dhadrian wale ਨੂੰ ਪੂਰੇ ਪੰਜਾਬ ਦੇ ਵਿੱਚ, ਬਲਕਿ ਮੁਲਕਾਂ ਤੱਕ ਕਹਿ ਸਕਦੇ ਆ, ਮੁਲਕਾਂ ਤੱਕ ਯਾਨੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਏਜੰਡੇ ਚਲਾ ਚਲਾ ਕੇ ਬਹੁਤ ਸਾਰੇ ਏਜੰਡੇ ਚੱਲ ਰਹੇ ਨੇ। ਪਰ ਮੈਂ ਉਸੇ ਦਿਨ ਹੀ ਕਿਹਾ ਸੀ, Ranjit singh dhadrian wale ਦੇ ਚਾਹੇ ਪੰਜਾਬ ਦੇ ਵਿੱਚ ਨੇ, ਚਾਹੇ ਬਾਹਰਲੇ ਮੁਲਕਾਂ ਦੇ ਵਿੱਚ ਨੇ, ਪੰਜਾਬ ਪੁਲਿਸ ਨੇ, ਪੰਜਾਬ ਦੇ ਜਿਹੜੇ ਸਾਡੇ ਬਹੁਤ ਯਾਨੀ ਸੀਨੀਅਰ ਆਫੀਸਰ ਗੌਰਵ ਯਾਦਵ ਦੇ ਹੱਥ ਜਦ ਇਹ ਕੇਸ ਲੱਗਦਾ ਤਾਂ ਉਦੋਂ ਹੀ ਉਹਨਾਂ ਨੇ ਡਿਸਮਿਸ ਕਰ ਦਿੱਤੇ ਸੀ। ਉਦੋਂ ਦੇ ਜਿਹੜੇ ਕਿ ਆਫੀਸਰ ਸੀਗੇ ਪੁਲਿਸ ਮਹਿਕਮੇ ਦੇ ਵਿੱਚ, ਉਹਨਾਂ ਨੂੰ ਇਹ ਦਰਖਾਸਤ ਕੀਤੀ ਗਈ ਸੀ ਕਿ ਭਾਈ ਤੁਸੀਂ ਇਹ ਕੇਸ ਦੀ ਸਟੱਡੀ ਪੂਰੀ ਤਰ੍ਹਾਂ ਨਹੀਂ ਕੀਤੀ, ਤਾਂ ਉਹਨਾਂ ਨੂੰ ਵੀ ਡਿਸਮਿਸ ਕੀਤਾ ਗਿਆ। ਤਾਂ ਪੰਜਾਬ ਵਾਲਿਓ, ਹੁਣ ਤੁਸੀਂ ਇਹ ਸਮਝੋ, Ranjit singh dhadrian wale ਤੇ ਬਹੁਤ ਵੱਡੇ ਵੱਡੇ ਆਰੋਪ ਲੱਗਦੇ ਨੇ। ਤਾਂ ਵਿੱਚ ਸਾਡੇ ਸਿੱਖ ਨੌਜਵਾਨ ਪੰਜਾਬ ਦੇ ਜਿਹੜੇ ਕਿ Ranjit singh dhadrian wale ਨੂੰ, ਸੰਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਸਾਰੇ ਚੈਨਲਾਂ ਵੱਲੋਂ Ranjit singh dhadrian wale ਨੂੰ ਯਾਨੀ ਇੱਕ ਬਦਨਾਮ ਕਰਨ ਦਾ ਬਹੁਤ ਵੱਡਾ ਏਜੰਡਾ ਚਲਾਇਆ ਗਿਆ। ਤਾਂ ਮੈਂ ਕਈ ਚੈਨਲਾਂ ਨੂੰ ਐਕਸਪੋਜ਼ ਵੀ ਕੀਤਾ, ਕਿਉਂਕਿ ਬਹੁਤ ਸਾਰੀ ਜਨਤਾ ਇਹੋ ਜਿਹੀ ਹੈ ਜਿਹੜੀ Ranjit singh dhadrian wale ਦੇ ਖਿਲਾਫ ਹੈ। ਤਾਂ ਤੁਸੀਂ ਹੁਣ ਆਪ ਸਮਝੋ, ਪੰਜਾਬ ਦੇ ਵਿੱਚ ਨਹੀਂ ਬਲਕਿ ਮੁਲਕਾਂ ਦੇ ਵਿੱਚ ਵੀ ਏਜੰਡੇ ਚੱਲਦੇ ਨੇ। Ranjit singh dhadrian wale ਸੰਤ ਤੇ ਜਿਹੜੀ ਕੁੜੀ ਦਾ ਆਰੋਪ ਲੱਗਿਆ ਕਿ ਉਹਦਾ ਬਲਾਤਕਾਰ ਕੀਤਾ, ਉਹਨੂੰ ਜ਼ਹਿਰ ਦੇ ਕੇ ਮਾਰਿਆ ਗਿਆ, ਪਰ ਦਰਅਸਲ ਉਹ ਸਰਾਸਰ ਮੈਨੂੰ ਲੱਗਦਾ ਜਿਵੇਂ ਝੂਠ ਹੈ। ਕਿਉਂ? ਕਿਉਂਕਿ ਉਹਦਾ ਭਰਾ ਜਿਹੜਾ ਕਿ ਸਾਹਿਬ ਸਿੰਘ, ਜਿਹੜੇ ਬੰਦੇ ਨੇ ਪਟੀਸ਼ਨ ਤੇ ਉਹਦੇ ਉੱਤੇ ਕੇਸ ਲਵਾਇਆ ਸੀ Ranjit singh dhadrian wale ਤੇ ਹਾਈ ਕੋਰਟ ਦੇ ਵਿੱਚ, ਉਹ ਵੀ ਦਰਅਸਲ ਇਸ ਕੇਸ ਦੇ ਵਿੱਚੋਂ ਭੱਜਿਆ, ਇਹ ਤੁਹਾਨੂੰ ਵੀ ਪਤਾ ਹੈ। ਤਾਂ ਫਿਰ ਤੁਸੀਂ ਹੁਣ ਇਹ ਦੱਸੋ, ਜਿਹੜੀਆਂ ਗੱਲਾਂ ਹਰ ਰੋਜ਼ ਐਕਟਿਵ ਹੋ ਜਾਂਦੀਆਂ ਨੇ, ਕਿਸੇ ਸੰਤ ਤੇ ਹੋ ਜਾਂਦੀਆਂ ਨੇ ਜਾਂ ਕਿਸੇ ਪ੍ਰਚਾਰਕ ਤੇ ਹੋ ਜਾਂਦੀਆਂ ਨੇ, ਇਹਨਾਂ ਨੂੰ ਪੰਜਾਬ ਦੇ ਲੋਕਾਂ ਦੇ ਸਾਹਮਣੇ, ਜਨਤਾ ਦੇ ਸਾਹਮਣੇ ਧਰਨਾ ਜ਼ਰੂਰੀ ਹੈ। ਇਸ ਕਰਕੇ ਮੈਂ ਬਹੁਤ ਸਾਰਾ ਕੰਮ ਇਸੇ ਮੁੱਦੇ ਤੇ ਕਰਦਾ ਰਿਹਾ, ਕਈ ਚੈਨਲਾਂ ਨੂੰ ਵੀ ਐਕਸਪੋਜ਼ ਕੀਤਾ ਜਿਹੜੇ ਇਹ ਗੱਲ ਕਹਿੰਦੇ ਸੀ ਵੀ Ranjit singh dhadrian ਵਾਲਾ ਸੰਤ ਬਲਾਤਕਾਰੀ ਹੈ, ਉਹ ਦੋਸ਼ੀ ਹੈ। ਮੈਂ ਵੱਡੇ ਪੱਧਰ ਤੇ ਬਹੁਤ ਸਾਰੇ ਚੈਨਲਾਂ ਦਾ ਖੁਲਾਸਾ ਕਰਦਾ ਗਿਆ, ਚਾਹੇ ਅੰਮ੍ਰਿਤਪਾਲ ਸਿੰਘ ਤੇ ਹੋਵੇ, ਚਾਹੇ Ranjit singh dhadrian wale ਤੇ ਹੋਵੇ, ਚਾਹੇ ਕੋਈ ਹੋਰ ਮੁੱਦੇ ਤੇ ਹੋਵੇ। ਪਰ ਹੁਣ ਪੰਜਾਬ ਦੀ ਜਨਤਾ ਜਿੰਨੀ ਕੁ Ranjit singh dhadrian wale ਨੂੰ ਚਾਹੁੰਦੀ ਹੈ, ਮੈਂ ਕਹਿੰਦਾ ਵੀ ਉਹਨੂੰ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਇਹ ਵੀਡੀਓ ਬੜਾ ਅਹਿਮ ਹੈ। ਉਹਨਾਂ ਲੋਕਾਂ ਦੇ ਮੂੰਹ ਤੇ ਤਮਾਚਾ ਹੈ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਵੀ Ranjit singh dhadrian wala ਤਾਂ ਬਲਾਤਕਾਰੀ ਹੈ, ਉਹਦਾ ਯਾਨੀ ਇੱਕ ਜਨਤਾ ਨੂੰ ਗਲਤ ਟਾਰਗੇਟ ਕਰਦਾ, ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ ਨੇ। ਤਾਂ ਹੁਣ ਪੰਜਾਬੀਓ, ਤੁਹਾਡਾ ਫਰਜ਼ ਇਹੀ ਹੈ ਕਿ ਜਿੰਨੇ ਤੁਸੀਂ ਸੰਤ Ranjit singh dhadrian wale ਦੇ ਨਾਲ ਜੁੜੇ ਹੋ ਜਾਂ ਫਿਰ ਸੱਚ ਦੇ ਨਾਲ ਖੜਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਮੈਂ ਕਹੂੰ ਇਸ ਵੀਡੀਓ ਦੇ ਨਾਲ ਆਪਣਾ ਯੋਗਦਾਨ ਦਿੰਦੇ ਹੋਏ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਕਿਸੇ ਪ੍ਰਚਾਰਕ ਦੇ ਉੱਤੇ ਜਾਂ ਕਿਸੇ ਸਿੱਖ ਸਮਾਜ ਨੂੰ ਅੱਗੇ ਲਿਆਉਣ ਵਾਲੇ ਬੰਦੇ ਦੇ ਉੱਤੇ ਕੋਈ ਜਦੋਂ ਇਹੋ ਜਿਹਾ ਟੈਗ ਲੱਗਦਾ ਤਾਂ ਉਹਦੇ ਵਿੱਚ ਯੋਗਦਾਨ ਸਾਰਿਆਂ ਦਾ ਹੋਣਾ ਚਾਹੀਦਾ, ਕਿਉਂਕਿ ਬਿਨਾਂ ਗੱਲ ਤੋਂ ਬਦਨਾਮ ਕੀਤਾ ਜਾ ਰਿਹਾ। ਇੱਥੇ ਸਾਡੀ ਸਿੱਖੀ ਦਾ, ਸਾਡੀ ਨੌਜਵਾਨੀ ਦਾ ਅਕਸਰ ਤੁਹਾਨੂੰ ਪਤਾ ਵੀ ਘਾਣ ਹੁੰਦਾ ਆ ਰਿਹਾ ਪੰਜਾਬ ਦੇ ਅੰਦਰ। ਪੰਜਾਬ ਦੇ ਲੋਕਾਂ ਦੁਆਰਾ ਹੀ ਬਹੁਤ ਸਾਰੇ ਏਜੰਡੇ ਚਲਾਏ ਜਾਂਦੇ ਨੇ। ਸੋ ਇਸ ਕਰਕੇ ਮੈਂ ਸਮੇਂ-ਸਮੇਂ ਤੇ ਆਪਣੇ ਬੰਨਿਓ ਯਾਨੀ ਚੈਨਲਾਂ ਦਾ ਵੀ ਖੁਲਾਸਾ ਕਰਦਾ ਜਾਂਦਾ, ਬਹੁਤ ਸਾਰੀਆਂ ਗੱਲਾਂ ਬਾਤਾਂ ਯਾਨੀ ਆਪਣੇ ਚੈਨਲ ਤੇ ਮੈਂ ਪਾ ਦਿੰਦਾ। ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।